ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਰਾਗ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬੜਾਈ। ਪਿਆਰਿਓ, ਮੱਛੀ ਦਾ ਪਿਆਰ ਜਿਹੜਾ ਹੈ ਉਹ ਪਾਣੀ ਨਾਲ ਹੈ। ਪਾਣੀ ਹੈ ਤੇ ਮੱਛੀ ਹੈ, ਜੇ ਪਾਣੀ ਨਹੀਂ ਤੇ ਮੱਛੀ ਨਹੀਂ। ਗੁਰਸਿੱਖ ਦਾ ਪਿਆਰ ਸਤਿਗੁਰੂ ਨਾਲ ਹੈ, ਜੇ ਗੁਰੂ ਨਹੀਂ ਤਾਂ ਸਿੱਖ ਨਹੀਂ। ਪਿਆਰਿਓ, ਮੱਛੀ ਨੂੰ ਅਤੇ ਸਿੱਖ ਨੂੰ ਕੋਈ ਮਾਰਨ ਵਾਲਾ ਨਹੀਂ ਜੰਮਿਆ, ਪਰ ਉਸ ਨੂੰ ਖਤਮ ਕਰਨ ਦਾ ਤਰੀਕਾ ਕੀ ਹੈ ਪਿਆਰਿਓ? ਮੱਛੀ ਵੀ ਪਾਣੀ ਤੋਂ ਬਗੈਰ ਜਿਹੜੀ ਉਹ ਨਹੀਂ ਰਹਿ ਸਕਦੀ। ਅਗਰ ਉਸ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ, ਮੱਛੀ ਮਰ ਜਾਵੇਗੀ, ਤੇ ਜੇ ਸਿੱਖ ਨੂੰ ਗੁਰੂ ਨਾਲੋਂ ਤੋੜ ਦਿੱਤਾ ਜਾਵੇ ਪਿਆਰੇ, ਤੇ ਉਹ ਸਿੱਖ ਵੀ ਮਰ ਜਾਏਗਾ। ਇਸ ਕਰਕੇ ਵੱਖੋ ਵੱਖਰੇ ਤਰੀਕੇ ਦੇ ਨਾਲ ਸਤਿਗੁਰੂ ਨੇ ਸਮਝਾਉਣਾ ਕੀਤਾ ਹੈ। ਕਹਿੰਦੇ ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨਾ ਪਾਏ। ਗੰਧਲੇ ਪਾਣੀ ਦੇ ਵਿੱਚ ਕਮਲ ਦਾ ਫੁੱਲ ਪਿਆਰਿਓ ਉਗਦਾ ਹੈ, ਉਹਦੇ ਥੱਲੇ ਡੱਡੂ ਵੀ ਹੁੰਦੇ ਜੇ, ਹੋਰ ਵੀ ਬੜਾ ਕੁਛ ਹੈ, ਪਰ ਉਹਨਾਂ ਨੇ ਉਸ ਕਮਲ ਦੀ ਸਾਰ ਨਹੀਂ ਪਾਈ। ਤੇ ਸਾਰ ਕੌਣ ਪਾਉਂਦਾ ਹੈ ਪਿਆਰਿਓ? ਭੌਰਾ ਪਾਉਂਦਾ ਹੈ, ਜਿਹੜਾ ਬੜੀ ਦੂਰੋਂ ਚੱਲ ਕੇ ਆਣ ਕੇ ਕਮਲ ਦੇ ਫੁੱਲ ਤੇ ਆਣ ਕੇ ਬੈਠ ਜਾਂਦਾ ਹੈ। ਇਤਨਾ ਪਿਆਰ, ਇਤਨਾ ਮੋਹ, ਇਤਨਾ ਉਹਦੇ ਨਾਲ ਉਹਦਾ ਸੰਬੰਧ ਬਣ ਜਾਂਦਾ ਹੈ, ਉਹਨੂੰ ਸ਼ਾਮਾਂ ਦਾ ਪਤਾ ਨਹੀਂ ਲੱਗਦਾ ਕਿਵੇਂ ਸ਼ਾਮਾਂ ਪੈ ਗਈਆਂ, ਤੇ ਕਮਲ ਦਾ ਫੁੱਲ ਪਿਆਰਿਓ ਸ਼ਾਮਾਂ ਨੂੰ ਬੰਦ ਹੋ ਜਾਂਦਾ। ਤੇ ਕਮਲ ਦੇ ਫੁੱਲ ਦੇ ਵਿੱਚ ਭੌਰਾ ਜਿਹੜਾ ਹੈ ਫਸ ਕੇ ਆਪਣਾ ਆਪ ਗਵਾ ਲੈਂਦਾ। ਭਾਵ ਇੰਨਾ ਪਿਆਰ ਉਹ ਕਮਲ ਦੇ ਫੁੱਲ ਨਾਲ ਕਰਦਾ ਹੈ। ਅਬ ਮਨ ਏਕ ਸਿਉ ਮੋਹ ਕੀਨਾ, ਮਰੇ ਨ ਜਾਵੈ ਸਦ ਹੀ ਸੰਗੈ, ਸਤਿਗੁਰ ਸ਼ਬਦੀ ਕੀਨਾ ਰਹਾਉ। ਇਹ ਮਨ ਤੂੰ ਵੀ ਇੱਕ ਨਾਲ ਪਿਆਰ ਕਰ। ਕਿਸ ਨਾਲ? ਅਕਾਲ ਪੁਰਖ ਪਰਮਾਤਮਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਜਿਹੜਾ ਨਾ ਮਰਦਾ ਹੈ, ਨਾ ਜੰਮਦਾ ਹੈ, ਨਾ ਜੰਮਣ ਮਰਨ ਦੇ ਗੇੜਾਂ ਵਿੱਚ ਪੈਂਦਾ ਹੈ, ਤੇ ਸਦਾ ਹੀ ਸਾਨੂੰ ਸਹੀ ਰਾਹ ਦਸੇਰਾ ਬਣਦਾ ਹੈ। ਕਾਮ ਹੇਤ ਕੁੰਚਰ ਲੈ ਫਾਂਕਿਓ, ਪਰਵਸ ਭਇਓ ਵਿਚਾਰਾ। ਪਿਆਰਿਓ, ਹੁਣ ਜਿਹੜਾ ਹਾਥੀ ਹੈ ਹਾਥੀ ਨੂੰ ਫੜਦੇ ਕਿਵੇਂ ਨੇ? ਹਾਥੀ ਦੇ ਵਿੱਚ ਇੱਕ ਬਹੁਤ ਵੱਡਾ ਔਗਣ ਹੈ, ਉਹ ਕਾਮ ਵਸ ਆ ਕੇ ਕਾਬੂ ਆਉਂਦਾ ਹੈ। ਔਰ ਸ਼ਿਕਾਰੀ ਜਿਹੜੇ ਫੜਨ ਵਾਲੇ ਆ ਜੰਗਲਾਂ ਦੇ ਵਿੱਚ, ਉਹ ਪਿਆਰਿਓ ਰੁੱਖ ਦੇ ਥੱਲੇ ਵੱਡੇ ਵੱਡੇ ਖੱਡੇ ਪੱਟ ਕੇ ਤੇ ਉਹਨਾਂ ਦੇ ਉੱਪਰ ਮਿੱਟੀ ਮਾੜੀ ਮੋਟੀ ਪਾ ਕੇ ਉੱਤੋਂ ਕੱਜ ਦਿੰਦੇ ਆ। ਕਾਲ ਫੂੰਦ ਕੀ ਹਸਤਨੀ ਮਨ ਬੌਰਾ ਰੇ ਪਿਆਰਿਓ, ਕਾਗਜ਼ਾਂ ਦੀ ਹਥਨੀ ਬਣਾ ਕੇ ਉਸ ਰੁੱਖ ਦੇ ਨਾਲ ਜਿਵੇਂ ਬੰਨੀ ਹੁੰਦੀ। ਕਾਮ ਵਸ ਹੋਇਆ ਹਾਥੀ ਆਉਂਦਾ ਹੈ ਤੇ ਜਿਹੜੇ ਟੋਏ ਨੇ ਪਿਆਰਿਓ, ਆਪਣੇ ਵਜਨ ਦੇ ਨਾਲ ਹੀ ਉਹਨਾਂ ਟੋਇਆਂ ਦੇ ਵਿੱਚ ਡਿੱਗ ਪੈਂਦਾ ਹੈ ਤੇ ਡਿੱਗ ਕੇ ਪਰਵਸ ਭਇਓ ਵਿਚਾਰਾ ਸ਼ਿਕਾਰੀਆਂ ਦੇ ਹੱਥ ਆ ਗਿਆ। ਹੁਣ ਕਹੇ ਤੇ ਕਿਸੇ ਦੇ ਕਾਬੂ ਨਹੀਂ ਸੀ ਆਉਂਦਾ ਪਿਆਰਿਓ। ਇੱਕ ਛੋਟੀ ਜਿਹੀ ਆਰ ਹੈ, ਅੰਕਸ ਸਹਿਓ ਸੀਸ, ਉਹ ਅੰਕਸ ਦੇ ਵਸ ਪੈ ਕੇ ਹਾਥੀ ਸਾਰੀ ਉਮਰ ਉਹਨਾਂ ਮਹਾਵਤਾਂ ਦੇ ਕਾਬੂ ਵਿੱਚ ਆ ਜਾਂਦਾ ਹੈ ਜਿਹੜਾ ਆਪਣੇ ਆਪ ਨੂੰ ਬੜਾ ਤਾਕਤਵਰ ਬਲੀ ਯੋਧਾ ਸਮਝਦਾ ਹੈ। ਨਾਦ ਹੇਤ ਸਿਰ ਡਾਰਿਓ ਕਰੰਕਾ ਉਸ ਹੀ ਹੇਤ ਬਿਦਾਰਾ। ਪਿਆਰਿਓ, ਜਿਹੜਾ ਹਿਰਨ ਹੈ ਉਹ ਇੱਕ ਨਾਦ ਵੱਜਦਾ ਹੈ ਔਰ ਉਸ ਨਾਦ ਦੇ ਪਿਆਰ 'ਚ ਬੱਝਾ ਹੋਇਆ ਉਧਰ ਨੂੰ ਭੱਜਦਾ ਹੈ। ਤੇ ਜਿਹੜੇ ਪਿਆਰਿਓ ਸ਼ਿਕਾਰੀ ਨੇ ਨਾ ਸ਼ਿਕਾਰੀ, ਉਹ ਨਕਲੀ ਨਾਦ ਬਣਾ ਕੇ ਤੇ ਜਦੋਂ ਵਜਾਉਂਦੇ ਨੇ ਨਾ, ਜਿਹੜੇ ਪਾਸੇ ਉਹਨਾਂ ਫਾਹੀਆਂ ਲੱਗੀਆਂ ਹੁੰਦੀਆਂ, ਉਹ ਹਿਰਨ ਵਿਚਾਰਾ ਉਹਦੇ ਵਿੱਚ ਜਾ ਫਸਦਾ ਹੈ ਤੇ ਆਪਣਾ ਆਪ ਗਵਾ ਲੈਂਦਾ ਹੈ। ਹੁਣ ਸਤਿਗੁਰੂ ਨੇ ਸਮਝਾਇਆ ਕੀ ਹੈ ਕਿ ਮੱਛੀ ਵੀ ਅਣਜਾਣ ਹੈ, ਸਮਝ ਨਹੀਂ, ਭੌਰਾ ਪਿਆਰ 'ਚ ਫਸ ਗਿਆ, ਸਮਝ ਨਹੀਂ, ਹਾਥੀ ਕਾਮ ਵਸ ਹੋ ਗਿਆ, ਸਮਝ ਨਹੀਂ, ਕਾਬੂ ਆ ਗਿਆ, ਹਿਰਨ ਜਿਹੜਾ ਹੈ ਉਹ ਨਾਦ ਦੇ ਭੁਲੇਖੇ ਦੇ ਵਿੱਚ ਕਾਬੂ ਆ ਗਿਆ। ਪਰ ਸਤਿਗੁਰੂ ਕਹਿੰਦੇ ਆ, ਬੰਦਿਆ ਤੂੰ ਤੇ ਇਹਨਾਂ ਸਾਰਿਆਂ ਨਾਲੋਂ ਸਿਆਣਾ ਸੀ। ਸਤਿਗੁਰ ਕਹਿੰਦੇ, ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕੋ ਲਪਟਾਨਾ, ਅਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾ ਪਰ ਜਾਣਾ। ਪਿਆਰਿਓ, ਮਨੁੱਖ ਨੇ ਆਪਣੇ ਹੱਥੀਂ ਇੱਕ ਤੰਗੜ ਬੁਣ ਲਿਆ, ਜਾਲ ਬੁਣ ਲਿਆ, ਉਹਦੇ ਵਿੱਚ ਫਸ ਗਿਆ। ਪੁੱਤਰ ਹੋ ਗਏ, ਧੀਆਂ ਹੋ ਗਈਆਂ, ਰਿਸ਼ਤੇਦਾਰੀਆਂ ਵੱਧ ਗਈਆਂ, ਐਸਾ ਤੰਗੜ ਬੁਣਿਆ, ਉਸ ਤੰਗੜ ਨੂੰ ਛੱਡ ਕੇ ਸਤਿਗੁਰੂ ਵਾਲੇ ਪਾਸੇ ਆਇਆ ਗਿਆ ਹੀ ਨਹੀਂ।
ਆਪਣੇ ਹੱਥੀਂ ਤੰਗੜ ਬੁਣ ਕੇ ਉਸ ਤੰਗੜ ਵਿੱਚ ਫਸ ਗਿਆ ਪਿਆਰਿਓ। ਪਰ ਪਤਾ ਵੀ ਹੈ ਕਿ ਇਹ ਸਾਰੇ ਭੈਣ ਭਾਈ ਰਿਸ਼ਤੇਦਾਰ ਸਾਰਿਆਂ ਨੂੰ ਛੱਡ ਕੇ ਇੱਕ ਦਿਨ ਇੱਥੋਂ ਜਾਣਾ ਹੈ, ਤੇ ਜਾਣਾ ਕਿੱਥੇ ਹੈ? ਉਸ ਗੁਰੂ ਦਰ ਤੇ ਜਾਣਾ ਹੈ। ਤੇ ਉਹਦਾ ਸਿਮਰਨ ਨਹੀਂ ਕੀਤਾ, ਉਹਦੇ ਨਾਲ ਜੁੜਿਆ ਨਹੀਂ। ਅਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾ ਪਰ ਜਾਣਾ। ਸਾਰਿਆਂ ਨੂੰ ਛੱਡ ਕੇ ਜਾਣਾ, ਪਰ ਸਮਝ ਹੋਣ ਦੇ ਬਾਵਜੂਦ ਵੀ ਉਹ ਇਸ ਤੰਗੜ ਦੇ ਵਿੱਚ ਫਸ ਗਿਆ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਬਗੈਰ ਅਕਾਲ ਪੁਰਖ ਪਰਮਾਤਮਾ ਦੇ ਪਿਆਰਿਓ, ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਜੇ ਤੂੰ ਹੋਰ ਹੋਰ ਥੇ ਨੇਹ ਪਾਵੇਂਗਾ ਨਾ, ਤੇ ਉਹ ਜਾਣੋ ਸਦਾ ਦੁਹੇਲਾ, ਉਹਦਾ ਤੈਨੂੰ ਸੁੱਖ ਨਹੀਂ ਪ੍ਰਾਪਤ ਹੋਵੇਗਾ। ਤੇਰੇ ਸੁੱਖਾਂ ਵਾਸਤੇ ਨਹੀਂ ਬਣਿਆ, ਤੂੰ ਹੋਰ ਦਾ ਹੋਰ ਫਸ ਗਿਆ। ਆਪਣੇ ਕੀਤੇ ਆਪਣੇ ਕੀਤੇ ਕਰਮਾਂ ਕਰਕੇ ਤੂੰ ਜਾਲ ਜੰਜਾਲਾਂ ਦੇ ਵਿੱਚ ਫਸ ਗਿਆ, ਪਰਮੇਸ਼ਰ ਦੇ ਸਿਮਰਨ ਤੋਂ ਤੂੰ ਰਹਿ ਗਿਆ। ਤੇ ਸਤਿਗੁਰੂ ਕਹਿੰਦੇ ਨੇ, ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਇਹੀ ਸਿੱਖਿਆ ਮਿਲਦੀ ਹੈ ਕਿ ਤੂੰ ਇੱਕ ਨੂੰ ਜਪ, ਇੱਕ ਨਾਲ ਜੁੜ, ਜਿਸ ਨੂੰ ਤੂੰ ਆਵਾਜ਼ ਮਾਰੇਗਾ ਤੇਰੀ ਇੱਕ ਆਵਾਜ਼ ਦੇ ਉੱਤੇ ਅਗਲਾ ਪਹੁੰਚੇਗਾ, ਤੇਰੀ ਬਾਂਹ ਫੜੇਗਾ, ਤੈਨੂੰ ਇਸ ਸਮੁੰਦਰ ਤੋਂ ਪਾਰ ਲੈ ਜਾਵੇਗਾ, ਤੈਨੂੰ ਪਰਮਾਤਮਾ ਦੇ ਦਰ ਤੇ ਬੈਠਣ ਜੋਗੀ ਜਗ੍ਹਾ ਮਿਲ ਜਾਵੇਗੀ, ਤੂੰ ਆਪਣਾ ਆਪ ਸੁਧਾਰ ਲਵੇਂਗਾ। ਪਿਆਰਿਓ, ਇਹ ਜਿਹੜਾ ਤੰਗੜ ਬੁਣ ਕੇ ਵੀ ਜੇ ਪਰਮਾਤਮਾ ਦੇ ਸਿਮਰਨ ਦੇ ਨਾਲ ਮਨੁੱਖ ਜੁੜ ਜਾਵੇ ਨਾ, ਤੇ ਹਾਥ ਪਾਉ ਸਭ ਕਾਮ ਸਾਜ, ਚੀਤ ਨਿਰੰਜਨ ਨਾਲ। ਪਿਆਰਿਓ, ਪਰਮੇਸ਼ਰ ਦੇ ਨਾਲ ਚਿੱਤ ਜੋੜ ਲਈਏ, ਹੱਥਾਂ ਪੈਰਾਂ ਨਾਲ ਕੰਮ ਕਰੀ ਚੱਲੀਏ, ਰਿਸ਼ਤੇਦਾਰੀਆਂ ਨਿਭਾ ਲਈਏ, ਧੀਆਂ ਪੁੱਤਰਾਂ ਨੂੰ ਵੰਝ ਲਈਏ, ਫੇਰ ਵੀ ਬੰਦਾ ਆਪਾ ਭਾਵ ਸਵਾਰ ਸਕਦਾ ਹੈ ਸਤਿਗੁਰੂ ਦੀ ਕਿਰਪਾ ਦੇ ਨਾਲ, ਕਿਉਂਕਿ ਸਤਿਗੁਰੂ ਦੀ ਯਾਦ ਦੇ ਵਿੱਚ ਹਮੇਸ਼ਾ ਜੁੜਿਆ ਰਹੇ ਤਾਂ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰੇ, ਤੇਲ ਫੁੱਲ ਭੇਟਾਵਾਂ ਲੇਖੇ ਲਾਵੇ, ਕਦਮ ਕਦਮ ਲੇਖੇ ਲਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ।